ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੱਲ੍ਹ ਅਸੀਂ ਬੜੇ ਹੀ ਪੰਜਾਬੀ ਜੋ ਚੈਨਲ ਨੇ ਉਹਨਾਂ ਦੇ ਉੱਤੇ ਪੋਡਕਾਸਟ ਦੇਖਦੇ ਹਾਂ Punarjanam ਨੂੰ ਲੈ ਕੇ। ਪੰਜਾਬ ਦੇ ਵਿੱਚ ਵੀ ਇਹ ਘਟਨਾਵਾਂ ਵਾਪਰ ਰਹੀਆਂ ਨੇ ਅਤੇ ਵਰਲਡ ਲੈਵਲ 'ਤੇ ਵੀ, U S A, Canada, America ਜਿੱਥੇ ਵੀ ਹੈ, ਸਾਰੇ ਕਿਤੇ ਬ- ਘਟਨਾਵਾਂ ਵਾਪਰ ਰਹੀਆਂ ਨੇ Punarjanam ਨੂੰ। ਅਤੇ ਪੰਜਾਬੀ ਚੈਨਲਾਂ ਦੇ ਉੱਤੇ ਅਸੀਂ ਛੋਟੇ ਛੋਟੇ ਬੱਚੇ ਪੰਜ ਸਾਲ ਦੇ, ਸੱਤ ਸਾਲ ਦੇ, ਦਸ ਸਾਲ ਦੇ, ਉਹਨਾਂ ਨੂੰ ਆਪਣਾ ਪੁਰਾਣਾ ਜਨਮ ਯਾਦ ਹੈ। ਕਈ ਲੋਕ ਮੰਨਦੇ ਨੇ ਕਿ ਇਹ ਇੱਕ ਭਰਮ ਹੈ ਅਤੇ ਬਹੁਤ ਹੀ ਘੱਟ ਲੋਕ ਨੇ ਜਿਹੜੇ ਕਿ ਇਸ ਗੱਲ ਦੇ ਵਿੱਚ ਵਿਸ਼ਵਾਸ ਕਰਦੇ ਨੇ, ਕਿਉਂਕਿ ਇਹ ਸਾਇੰਸ ਦਾ ਜ਼ਮਾਨਾ ਹੈ। ਜ਼ਿਆਦਾਤਰ ਲੋਕ ਨੇ ਜਿਹੜੇ ਉਹ ਮੰਨਦੇ ਨੇ ਕਿ ਆਤਮਾ ਨਾਮ ਦੀ ਕੋਈ ਚੀਜ਼ ਨਹੀਂ ਹੁੰਦੀ ਹੈਗੀ, ਜਨਮ ਹੈ, ਜਨਮ ਤੋਂ ਬਾਅਦ ਮੌਤ ਹੈ, ਮੌਤ ਤੋਂ ਬਾਅਦ ਕੁਛ ਵੀ ਨਹੀਂ ਹੈਗਾ। ਪਰ ਜੋ ਧਾਰਮਿਕ ਗ੍ਰੰਥ ਨੇ ਉਸ ਵਿੱਚ ਆਤਮਾ ਅਤੇ ਮਨ ਦਾ ਇੱਕ ਕੰਸਲਪ ਸੰਕਲਪ ਹੈਗਾ। ਅਸੀਂ ਅੱਜ ਗੱਲ ਕਰਨੀ ਹੈ Gurbani ਦੇ ਅਨੁਸਾਰ ਕਿ Gurbani ਹੈ ਜੋ ਉਹ Punarjanam ਨੂੰ ਲੈ ਕੇ ਕੀ ਕਹਿੰਦੀ ਹੈ, ਗੁਰੂ ਸਾਹਿਬ ਦੇ Punarjanam ਨੂੰ ਲੈ ਕੇ ਕੀ ਵਿਚਾਰ ਹਨ। ਸਭ ਤੋਂ ਪਹਿਲਾਂ ਅਸੀਂ Guru nanak ਦੇਵ ਮਹਾਰਾਜ ਜੀ ਦਾ ਇੱਕ ਸ਼ਬਦ ਵਿਚਾਰਦੇ ਹਾਂ। ਗੁਰੂ ਸਾਹਿਬ ਕਹਿੰਦੇ, ਜੁੜ ਜੁੜ ਵਿਛੜ ਵਿਛੜ ਜੁੜੈ, ਜੁੜ ਜੁੜ ਵਿਛੜੈ ਵਿਛੜ ਜੁੜੈ। ਗੁਰੂ ਸਾਹਿਬ ਕਹਿੰਦੇ ਕਿ ਜੀਵ ਨੇ ਜਿਹੜੇ ਇੱਥੇ ਜੋ ਸੰਸਾਰ ਹੈ ਇਹਦੇ ਉੱਤੇ ਜੁੜਦੇ ਰਹਿੰਦੇ ਨੇ, ਜਨਮ ਲੈਂਦੇ ਰਹਿੰਦੇ ਨੇ ਤੇ ਮੌਤ ਤੋਂ ਬਾਅਦ ਵਿਛੜ ਜਾਂਦੇ ਨੇ। ਤੇ ਆਤਮਾ ਹੈ ਜੋ ਉਹ ਦੇਹ ਨਾਲ ਮਿਲਾਪ ਕਰਦੀ ਹੈ, ਗਰਭ ਧਾਰਨ ਕਰਦੀ ਹੈ, ਗਰਭ ਦੇ ਵਿੱਚ ਸਥਾਨ ਲੈਂਦੀ ਹੈ, ਉਸ ਤੋਂ ਬਾਅਦ ਉਹ ਜਨਮ ਲੈਂਦੀ ਹੈ ਤੇ ਜਦੋਂ ਅਕਾਲ ਪੁਰਖ ਦਾ ਹੁਕਮ ਆਉਂਦਾ ਹੈ ਤਾਂ ਮੌਤ ਤੋਂ ਬਾਅਦ ਜੋ ਆਤਮਾ ਹੈ ਉਹ ਦੇਹ ਨੂੰ, ਸਰੀਰ ਰੂਪੀ ਕੱਪੜੇ ਨੂੰ ਛੱਡ ਦਿੰਦੀ ਹੈ। ਜਿਵੇਂ ਅਸੀਂ ਕੱਪੜੇ ਬਦਲਦੇ ਹਾਂ, Guru nanak ਦੇਵ ਜੀ ਦੇ ਅਨੁਸਾਰ ਜੋ ਆਤਮਾ ਹੈ ਉਹ ਸਰੀਰ ਬਦਲਦੀ ਹੈ ਤੇ ਜੀਵ ਦੇ ਜੋ ਕਰਮ ਨੇ ਉਸ ਉਹਨਾਂ ਦੇ ਅਕੋਰਡਿੰਗਲੀ ਜੋ ਆਤਮਾ ਹੈ ਉਸ ਨੂੰ ਜਨਮ ਮਿਲਦਾ ਹੈ। ਅਸੀਂ ਵੇਖਦੇ ਹਾਂ ਕਿ
Or we can do one thing.
ਨਵੇਂ ਜੰਮੇ ਬੱਚੇ, ਇੱਕ ਬੱਚਾ ਗਰੀਬ ਦੇ ਘਰ ਪੈਦਾ ਹੁੰਦਾ, ਇੱਕ ਅਮੀਰ ਦੇ ਘਰ ਪੈਦਾ ਹੁੰਦਾ ਹੈ
And uh, secondly,
ਤੇ ਕਰਮ ਤਾਂ ਉਹਨਾਂ ਦੇ ਇਸ ਜੋ ਸੰਸਾਰ ਹੈ, ਮ੍ਰਿਤ ਮੰਡਲ ਹੈ, ਇਹਦੇ ਵਿੱਚ ਤਾਂ ਜ਼ੀਰੋ ਨੇ।
like
ਤਾਂ ਫਿਰ ਕੀ ਕਾਰਨ ਹੈ ਕਿ ਇੱਕ ਬੱਚਾ ਅਮੀਰ ਦੇ ਘਰ ਪੈਦਾ ਹੋਇਆ, ਇੱਕ ਗਰੀਬ ਦੇ ਘਰ ਪੈਦਾ ਹੋਇਆ? ਤਾਂ ਕਾਰਨ ਇਹੀ ਹੈ ਕਿ ਪੁਰਾਣੇ ਜਨਮਾਂ ਦਾ ਜੋ ਸੰਬੰਧ ਹੈ ਚੱਲਿਆ ਆ ਰਿਹਾ ਹੈ। ਜੋ ਸਾਡਾ ਪਰਿਵਾਰ ਹੈ ਇਹ ਕਈ ਜਨਮਾਂ ਤੋਂ ਅਸੀਂ ਇਕੱਠੇ ਚੱਲੇ ਆ ਰਹੇ ਨੇ Gurbani ਦੇ ਅਨੁਸਾਰ। ਤੋਂ ਜੋ ਵੀ ਸਾਕ ਸੰਬੰਧੀ ਮਾਂ ਬਾਪ, ਭੈਣ ਭਾਈ, ਪਿਤਾ ਜੋ ਵੀ ਹੈ ਉਹ ਪੁਰਾਣੇ ਸੰਬੰਧਾਂ ਦੇ ਨਾਲ ਹੀ ਚੱਲਦੇ ਆ ਰਹੇ ਨੇ। ਕਰਮਾਂ ਦੀ ਜੋ ਖੇਲ ਹੈ, ਸਾਰੀ ਖੇਲ ਹੈ।
Truck Montreal. The closest one
ਅਸੀਂ ਸੋਚਦੇ ਹਾਂ ਕਿ ਬੰਦਾ ਮਰ ਗਿਆ ਤੇ ਖਤਮ ਹੋ ਗਿਆ, ਉਹ ਖਤਮ ਨਹੀਂ ਹੁੰਦਾ ਹੈ, ਉਹ ਫਿਰ ਤੋਂ ਜੂਨਾਂ ਦੇ ਵਿੱਚ ਪੈਂਦਾ ਹੈ। ਕਈ ਵਾਰ ਕਈ ਕੰਮ ਅਧੂਰੇ ਰਹਿ ਜਾਂਦੇ ਹਨ, ਸਮੇਂ ਤੋਂ ਪਹਿਲਾਂ ਮੌਤ ਹੋ ਜਾਂਦੀ ਹੈ ਤਾਂ ਉਹ ਕਾਰਜ ਪੂਰੇ ਕਰਨ ਲਈ ਮਨੁੱਖ ਨੂੰ ਦੁਬਾਰਾ ਮਨੁੱਖੀ ਜਨਮ ਮਿਲਦਾ ਹੈ, ਆਤਮਾ ਨੂੰ ਮਨੁੱਖੀ ਜਨਮ ਮਿਲਦਾ ਹੈ।
Guru nanak ਦੇਵ ਜੀ ਕਹਿੰਦੇ, ਜੀਵ ਜੀਵ ਮੋਏ ਮੋਏ ਜੀਏ, ਜੀਵ ਜੀਵ ਮੋਏ ਮੋਏ ਜੀਏ। ਜੀਵ ਜਿਉਂਦਾ ਹੈ, ਫਿਰ ਮਰ ਜਾਂਦਾ ਹੈ, ਫਿਰ ਜੰਮ ਪੈਂਦਾ ਹੈ। ਤਾਂ ਇਹ ਇੱਕ ਸਰਕਲ ਹੈਗਾ ਨੇਚਰ ਦਾ, ਪਰਮਾਤਮਾ ਦਾ। ਇੱਥੇ ਕੁਝ ਵੀ ਖਤਮ ਨਹੀਂ ਹੁੰਦਾ ਹੈ, ਕੁਝ ਵੀ ਪੈਦਾ ਨਹੀਂ ਹੁੰਦਾ ਹੈ। ਜਿਵੇਂ ਸਾਇੰਸ ਮੰਨਦੀ ਹੈ ਕਿ ਲਾਅ ਆਫ ਕੰਜ਼ਰਵੇਸ਼ਨਸ, ਉਹਦੇ accordingly energy can not created nor destroyed. ਨਾ ਐਨਰਜੀ ਨੂੰ ਖਤਮ ਕੀਤਾ ਜਾ ਸਕਦਾ ਹੈ, ਨਾ ਵਧਾਇਆ ਜਾ ਸਕਦਾ ਹੈ, ਨਾ ਘਟਾਇਆ ਜਾ ਸਕਦਾ ਹੈ। ਇਸੇ ਤਰੀਕੇ ਦੇ ਨਾਲ ਜੋ ਆਤਮਾ ਹੈ ਉਹ ਅਮਰ ਹੈ, ਨਾ ਉਹ ਉਸ ਨੂੰ ਅੱਗ ਸਾੜ ਸਕਦੀ ਹੈ, ਨਾ ਕੋਈ ਹੋਰ ਸ਼ਕਤੀ ਸਾੜ ਸਕਦੀ ਹੈ। ਗੁਰੂ ਸਾਹਿਬ ਅੱਗੇ ਕਹਿੰਦੇ, ਕੇਤਿਆਂ ਕੇ ਬਾਪ ਕੇਤਿਆਂ ਕੇ ਬੇਟੇ ਕੇਤਿਆਂ ਗੁਰ ਚੇਲੇ ਹੋਏ। ਗੁਰੂ ਸਾਹਿਬ ਕਹਿੰਦੇ ਪੁਰਾਣੇ ਜਨਮਾਂ ਤੋਂ ਹੀ ਜੋ ਜੀਵ ਹੈ ਕਦੇ ਬਾਪ ਬਣਦਾ ਹੈ, ਕਦੇ ਬੇਟਾ ਬਣਦਾ ਹੈ, ਕਦੇ ਪੁੱਤ ਬਣਦਾ ਹੈ, ਕਦੇ ਧੀ ਬਣਦਾ ਹੈ, ਤੇ ਕਦੇ ਗੁਰੂ ਬਣਦਾ ਹੈ, ਕਦੇ ਚੇਲਾ ਬਣਦਾ ਹੈ। ਇਹ ਮੁੱਢ ਕਦੀਮੋਂ ਦੇ ਚੱਲਿਆ ਆ ਰਿਹਾ ਹੈ ਕਰਮਾਂ ਦਾ ਖੇਡ, ਜੰਮਣਾ ਮਰਨਾ, ਜੰਮਣਾ ਮਰਨਾ, ਸੋ Punarjanam ਹੈ ਜੋ। ਗੁਰੂ ਸਾਹਿਬ ਕਹਿੰਦੇ ਨੇ ਅੱਗੇ, ਆਗੇ ਪਾਛੈ ਗਣਤ ਨ ਆਵੈ ਕਿਆ ਜਾਤੀ ਕਿਆ ਹੋਏ। ਹੁਣ ਗੁਰੂ ਸਾਹਿਬ ਕਹਿੰਦੇ ਵੀ ਜੀਵ ਨੂੰ ਕੋਈ ਯਾਦ ਨਹੀਂ ਹੈਗਾ ਵੀ ਉਹ ਪੁਰਾਣੇ ਜਨਮਾਂ ਦੇ ਵਿੱਚ ਕਈ ਕੀ ਸੀਗਾ, ਕੁਛ ਕਿਹਾ ਨਹੀਂ ਜਾ ਸਕਦਾ ਪੁਰਾਣੇ ਜਨਮਾਂ ਦੇ ਵਿੱਚ ਜੀਵ ਕੀ ਸੀ। ਹਾਂ, ਕਈ ਜੋ ਗੁਰਮੁਖ ਪਿਆਰੇ ਨੇ ਜਦੋਂ ਨਾਮ ਸਿਮਰਨ ਕਰਦੇ ਨੇ, ਸਮਾਧੀ ਲਾਉਂਦੇ ਨੇ, ਤਾਂ ਉਹਨਾਂ ਦੇ ਇਹ ਗੱਲਾਂ ਕਈ ਜਨਮਾਂ ਦਾ ਉਹਨਾਂ ਨੂੰ ਯਾਦ ਆ ਜਾਂਦਾ, ਪੁਰਾਣਾ ਜਨਮ ਯਾਦ ਆ ਜਾਂਦਾ ਆ। ਤੇ ਕਈ ਜਿਹੜੇ ਬੱਚੇ ਨੇ ਉਹ ਜਦੋਂ ਪੈਦਾ ਹੁੰਦੇ ਨੇ, ਪੰਜਾਬ ਵਿੱਚ ਵੀ ਇਹ ਘਟਨਾਵਾਂ ਹੋਈਆਂ ਨੇ ਕਿ ਉਹਨਾਂ ਨੂੰ ਸਾਰਾ ਆਪਣਾ ਪੁਰਾਣਾ ਜਨਮ ਯਾਦ ਸੀ ਕਿ ਅਸੀਂ ਇਸ ਪਿੰਡ ਵਿੱਚ ਹੋਈ, ਸਾਡੀ ਜਿਹੜੀ ਮੌਤ ਹੋਈ ਸੀ ਉਹ ਐਕਸੀਡੈਂਟ ਨਾਲ ਹੋਈ ਸੀਗੀ। ਸੋ ਇਹ ਤੁਹਾਡੇ ਕਰਮਾਂ ਦੇ ਉੱਤੇ ਡਿਪੈਂਡ ਕਰਦਾ ਹੈ। ਹੁਣ ਅੱਜ ਕੱਲ੍ਹ ਜੋ ਤਰਕਵਾਦੀ ਨੇ ਉਹ ਕਹਿੰਦੇ ਨੇ ਕਿ ਪੁਰਾਣਾ ਜਨਮ ਨਹੀਂ ਹੁੰਦਾ ਹੈਗਾ, ਇਸ ਤਰੀਕੇ ਦਾ ਕੁਛ ਵੀ ਨਹੀਂ ਹੈਗਾ। ਤਾਂ ਪੰਜਵੇਂ ਪਾਤਸ਼ਾਹ ਦਾ ਇੱਕ ਸ਼ਬਦ ਹੈਗਾ, ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਨੇ ਕਿ ਮਾਤ ਪਿਤਾ ਬਨੀਤਾ ਸੁਤ ਬੰਧਪ ਇਸ਼ਟ ਮੀਤ ਔਰ ਭਾਈ, ਪੂਰਬ ਜਨਮ ਕੇ ਮਿਲੇ ਸੰਜੋਗੀ ਅੰਤੇ ਕੋਈ ਨਾ ਸਹਾਈ। ਗੁਰੂ ਸਾਹਿਬ ਕਹਿੰਦੇ ਵੀ ਜੋ ਮਾਤਾ ਪਿਤਾ ਹੈ, ਪਰਿਵਾਰ ਹੈ, ਸਾਰਾ ਜੋ ਜੀਵ ਇਕੱਠੇ ਹੋਏ ਨੇ, ਉਹ ਪੂਰਬਲੇ ਜਨਮਾਂ ਦੇ ਸੰਬੰਧੀ ਨੇ। ਉਹ ਪੂਰਬਲੇ ਜਨਮਾਂ ਦੇ ਕਰਮਾਂ ਕਰਕੇ ਉਹ ਇਸ ਜੋ ਇਸ ਜਨਮ ਦੇ ਵਿੱਚ ਵੀ ਇਕੱਠੇ ਹੋਏ ਨੇ, ਗੁਰੂ ਸਾਹਿਬ ਕਹਿੰਦੇ ਨੇ। Guru nanak ਦੇਵ ਜੀ ਅੱਗੇ ਬਾਣੀ ਦੇ ਵਿੱਚ ਫਰਮਾਨ ਕਰਦੇ ਨੇ ਕਿ ਸੰਜੋਗ ਵਿਜੋਗ ਦੋ ਕਾਰ ਚਲਾਵੈ ਲੇਖੇ ਆਵੇ ਭਾਗ। ਸ੍ਰਿਸ਼ਟੀ ਹੈ ਜਿਹੜੀ ਸੰਜੋਗ ਤੇ ਵਿਜੋਗ ਨਾਲ ਚੱਲਦੀ ਹੈ। ਅਕਾਲ ਪੁਰਖ ਦਾ ਜਦੋਂ ਹੁਕਮ ਹੁੰਦਾ ਹੈ, ਜੀਵ ਸੰਜੋਗਾਂ ਦੇ ਨਾਲ ਜੁੜ ਜਾਂਦਾ ਹੈ, ਤੇ ਜਦੋਂ ਅਕਾਲ ਪੁਰਖ ਦਾ ਜੋ ਸੱਦਾ ਆਉਂਦਾ ਹੈ, ਮੌਤ ਦਾ ਸੱਦਾ ਆਉਂਦਾ ਹੈ, ਉਹਦੇ ਵਿੱਚ ਕੀ ਹੈ ਤੇ ਜੀਵ ਇਸ ਸੰਸਾਰ ਨੂੰ ਛੱਡ ਕੇ ਜੋ ਜੀਵ ਆਤਮਾ ਹੈ ਉਹ ਚਲੀ ਜਾਂਦੀ ਹੈ। ਕਬੀਰ ਸਾਹਿਬ ਵੀ Punarjanam ਨੂੰ ਮੰਨਦੇ ਨੇ ਤੇ Gurbani ਦੇ ਵਿੱਚ ਉਹਨਾਂ ਦਾ ਸ਼ਬਦ ਵੀ ਐਡ ਹੈ। ਤਾਂ ਕਬੀਰ ਸਾਹਿਬ ਕਹਿੰਦੇ ਨੇ, ਐਸੇ ਘਰ ਹਮ ਬਹੁਤ ਬਸਾਏ, ਐਸੇ ਘਰ ਹਮ ਬਹੁਤ ਬਸਾਏ, ਜਬ ਹਮ ਰਾਮ ਗਰਭ ਹੋਏ ਆਏ ਰਹਾਉ। ਤਾਂ ਕਬੀਰ ਸਾਹਿਬ ਕਹਿੰਦੇ ਵੀ ਜੀਵ ਨੇ ਬਹੁਤ ਸਾਰੇ ਘਰ ਵਸਾਏ ਨੇ। ਜੀਵ ਕਦੇ ਇਸਤਰੀ ਬਣਦਾ ਹੈ, ਕਦੇ ਪੁੱਤਰ ਬਣਦਾ ਹੈ, ਕਦੇ ਧੀ ਬਣਦਾ ਹੈ। ਤਾਂ ਕਬੀਰ ਸਾਹਿਬ ਵੀ Punarjanam ਨੂੰ ਮੰਨਦੇ ਨੇ।
ਜੀਵ ਦੇ ਕਰਮਾਂ ਦੇ ਅਨੁਸਾਰ ਹੀ ਜੋ ਹੈ ਜਨਮ ਮਿਲਦਾ ਹੈ, ਉਸ ਨੂੰ ਭੋਗਣਾ ਪੈਂਦਾ ਹੈ। ਹੁਣ ਅਸੀਂ ਦੇਖਦੇ ਹਾਂ ਕਈ ਘਰਾਂ ਦੇ ਵਿੱਚ ਬੱਚੇ ਬਿਮਾਰ ਪੈਦਾ ਹੋ ਜਾਂਦੇ ਹਨ ਅਤੇ ਉਹ ਬੜੀ ਸੇਵਾ ਕਰਨੀ ਪੈਂਦੀ ਹੈ, ਇਲਾਜ ਹੁੰਦਾ ਹੈ, ਤਾਂ ਉਹ ਸਾਰਾ ਲੇਖਾ ਜੋਖਾ ਹੈ, ਜੀਵ ਨੇ ਜੋ ਕਰਮ ਬੀਜਿਆ ਹੈ ਉਹ ਭੋਗਣਾ ਪੈਂਦਾ ਹੈ। ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਨੇ, ਰੇ ਨਰ ਅਚੇਤ ਪਾਪ ਤੇ ਡਰ ਰੇ। ਉਹ ਗੁਰੂ ਸਾਹਿਬ ਕਹਿੰਦੇ ਵੀ ਜੋ ਸਬਕੌਂਸ਼ੀਅਸ ਮਾਈਂਡ ਹੈਗਾ ਤੁਹਾਡਾ, ਤੁਸੀਂ ਮਾੜਾ ਵਿਚਾਰ ਮਨ 'ਚ ਵੀ ਨਹੀਂ ਲਿਆਉਣਾ ਹੈ, ਤਾਂ ਉਹ ਕਰਮ ਬਣ ਜਾਂਦਾ ਹੈਗਾ, ਮਨ ਦੇ ਵਿੱਚ ਇਹ ਕਰਮ ਬਣਦਾ। ਜਦੋਂ ਕਰਮ ਬਣਦਾ ਤੇ ਉਹਦੀ ਤੁਹਾਨੂੰ ਆਟੋਮੈਟਿਕਲੀ ਜੋ ਸਜ਼ਾ ਹੈ ਉਹ ਮਿਲਣੀ ਮਿਲਣੀ ਹੈ, ਉਹਦਾ ਰਿਜ਼ਲਟ ਤੁਹਾਨੂੰ ਮਿਲਣਾ ਹੀ ਮਿਲਣਾ ਸੰਸਾਰ ਦੇ ਵਿੱਚ, ਕਰਮ ਦੇ ਵਿੱਚ, ਜੋ ਵੀ ਹੈਗਾ ਸੰਸਾਰ ਦੇ ਵਿੱਚ। ਸੋ ਅਸੀਂ ਜੋ ਵੀ ਭੋਗਦੇ ਹਾਂ, ਕਰਦੇ ਹਾਂ, ਸਾਡੇ ਪੁਰਾਣੇ ਜਨਮਾਂ ਦਾ ਕਈ ਜਨਮਾਂ ਤੋਂ ਸੰਬੰਧ ਚੱਲਿਆ ਆਉਂਦਾ ਹੈ। ਸਾਇੰਸ ਦੇ ਅਨੁਸਾਰ ਜਦੋਂ ਬਿਗ ਬੈਂਗ ਥਿਊਰੀ ਹੋਈ ਤਾਂ ਸਾਰਾ ਕੁਝ ਇੱਕ ਸੀਗਾ, ਫਿਰ ਇੱਕ ਵਿਸਫੋਟ ਹੋਇਆ ਜਿਹਨੂੰ ਬਿਗ ਬੈਂਗ ਥਿਊਰੀ ਕਿਹਾ ਜਾਂਦਾ, ਜਿਹਤੋਂ ਗ੍ਰਹਿ ਬਣੇ, ਗਲੈਕਸੀਜ਼ ਬਣੀ, ਯੂਨੀਵਰਸ ਬਣਿਆ, ਨੈਬੂਲਾ ਸਾਰਾ ਜੋ ਹੈਗਾ, ਬਲੈਕ ਹੋਲ ਐਟਸੈਟਰਾ ਜੋ ਵੀ ਹੈਗਾ ਸੀਗਾ ਸਾਰਾ ਬਣਿਆ। ਤਾਂ ਸਭ ਤੋਂ ਪਹਿਲਾਂ ਧਰਤੀ ਸੀ ਜਿਹੜੀ, ਉਹ ਉੱਥੇ ਕੋਈ ਜੀਵਨ ਨਹੀਂ ਸੀਗਾ, ਸਭ ਤੋਂ ਪਹਿਲਾਂ ਪੱਥਰ ਸੀ। Gurbani ਪੱਥਰ ਨੂੰ ਵੀ ਜੂਨ ਮੰਨਦੀ ਹੈ, ਬੰਦਾ ਪੱਥਰ ਦੀ ਜੂਨ ਵੀ ਹਟਾ ਕੇ ਆਇਆ ਹੋਇਆ, ਰੁੱਖਾਂ ਦੀ ਜੂਨ, ਜਾਨਵਰਾਂ ਦੀ ਜੂਨ, ਹਰੇਕ ਚੀਜ਼ ਦੀ ਜੂਨ ਹੈ। ਚੁਰਾਸੀ ਲੱਖ ਜੂਨ ਹੈ ਜਿਹੜੀ ਉਹ Gurbani ਦੇ ਵਿੱਚ ਲਿਖੀ ਹੈ, ਉਹ ਅਸਲ ਦੇ ਵਿੱਚ ਹੈਗੀ ਹੈ। ਅੱਜ ਕੱਲ੍ਹ ਲੋਕ ਨਕਾਰਦੇ ਨੇ ਨਾ ਵੀ ਇਹ ਕੁਛ ਨਹੀਂ ਹੈਗਾ, ਤਾਂ ਸਾਰਾ ਕੁਛ ਹੈ, Gurbani ਦੇ ਅਨੁਸਾਰ ਸਭ ਕੁਛ ਹੈਗਾ। ਤਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਇੱਕ ਸ਼ਬਦ ਹੈਗਾ, ਕਈ ਜਨਮ ਪਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਬਰ ਬ੍ਰਿਖ ਜੋਇਓ। ਸੋ ਗੁਰੂ ਸਾਹਿਬ ਕਹਿੰਦੇ ਤੂੰ ਕੀਟ ਪਤੰਗਾ ਬਣਿਆ, ਸੱਪ ਬਣਿਆ, ਪੱਥਰ ਬਣਿਆ, ਦਰਖਤ ਬਣਿਆ, ਜੂਨਾਂ ਭੋਗ ਭੋਗ ਕੇ ਫਿਰ ਇਸ ਜਿਹੜਾ ਜੀਵਨ ਹੈ ਉਹ ਮਿਲਿਆ। ਚੁਰਾਸੀ ਲੱਖ ਜੂਨ ਤੋਂ ਬਾਅਦ ਇਹ ਜੀਵਨ ਮਿਲਿਆ। ਗੁਰੂ ਸਾਹਿਬ ਕਹਿੰਦੇ ਨੇ ਚੁਰਾਸੀ ਚੁਰਾਸੀ ਲੱਖ ਜੂਨ ਉਪਾਈ, ਮਾਨਕ ਕੋ ਪ੍ਰਭ ਦੇ ਵਡਿਆਈ, ਇਸ ਪੌੜੀ ਤੇ ਜੋ ਨਰ ਚੂਕੇ ਸੋ ਆਏ ਜਾਏ ਦੁੱਖ ਪਾਏਂਦਾ। ਮਤਲਬ ਕਿ ਚੁਰਾਸੀ ਲੱਖ ਜੂਨਾਂ ਤੋਂ ਬਾਅਦ ਇਹ ਜੀਵਨ ਮਿਲਿਆ ਤੇ ਅਸੀਂ ਪੰਜੇ ਵਿਕਾਰਾਂ ਦੇ ਮਗਰ ਲੱਗ ਕੇ ਇਸ ਜੀਵਨ ਨੂੰ ਖਰਾਬ ਕਰੀ ਜਾਂਦੇ ਹਾਂ, ਨਸ਼ਟ ਕਰੀ ਜਾਂਦੇ ਹਾਂ, ਤੇ ਮੁੜ ਕੇ ਫਿਰ ਚੁਰਾਸੀ ਦੇ ਜੂਨਾਂ ਦੇ ਵਿੱਚ ਪੈ ਜਾਂਦਾ ਹੈਗਾ ਜਿਹੜਾ ਜੀਵ ਆਤਮਾ ਹੈਗੀ ਹੈ। ਸੋ ਇਸ ਤਰੀਕੇ ਨਾਲ ਜੋ ਪੂਰਬਲਾ ਜਨਮ ਹੈ, Gurbani ਇਸ ਗੱਲ ਨੂੰ ਮੰਨਦੀ ਹੈ। ਬਹੁਤ ਸਾਰੇ ਹੋਰ ਵੀ ਸ਼ਬਦ ਨੇ Gurbani ਦੇ ਵਿੱਚ ਜੋ ਪੂਰਬਲੇ ਜਨਮ ਨੂੰ ਮੰਨਦੇ ਹਨ। ਜਦੋਂ ਸਾਡੇ ਘਰ ਕੋਈ ਜੀਵ ਪੈਦਾ ਹੁੰਦਾ ਹੈ, ਬੱਚਾ ਪੈਦਾ ਹੁੰਦਾ ਹੈ, ਤਾਂ ਉਹ ਕਰਮਾਂ ਦੇ ਅਕੋਰਡਿੰਗਲੀ ਉਹ ਪੈਦਾ ਹੁੰਦਾ ਹੈ, ਸੰਜੋਗ ਦੇ ਨਾਲ। ਮਨਮੁਖ ਜਾਣੇ ਆਪਣੇ ਧੀਆਂ ਪੁੱਤ ਸੰਜੋਗ। ਤੇ ਗੁਰੂ ਸਾਹਿਬ ਕਹਿੰਦੇ ਵੀ ਇਹ ਪੁਰਾਣੇ ਜਨਮਾਂ ਦਾ ਤੁਹਾਡਾ ਸੰਬੰਧ ਸੀਗਾ ਇਹਦੇ ਨਾਲ, ਧੀ ਨਾਲ, ਬਾਪ ਨਾਲ, ਪੁੱਤ ਨਾਲ, ਮਾਂ ਨਾਲ, ਲੇਖੇ ਜੋਖੇ ਸੀਗੇ। ਤੋ ਹੁਣ ਸਾਡਾ ਕੀ ਫਰਜ਼ ਬਣਦਾ ਹੈ ਕਿ ਜੋ ਇਹ ਸਰਕਲ ਚੱਲ ਰਿਹਾ ਜੰਮਣ ਮਰਨ ਦਾ, ਇਹ ਤੋਂ ਕਿਵੇਂ ਅਸੀਂ ਨਿਕਲ ਸਕਦੇ ਹਾਂ? ਤਾਂ ਗੁਰੂ ਸਾਹਿਬ ਸਾਨੂੰ Gurbani ਦੀ ਟੇਕ ਲੈਣੀ ਚਾਹੀਦੀ ਹੈ, Guru granth sahib ਦਾ ਪਾਠ ਕਰਨਾ ਚਾਹੀਦਾ, ਵਿਚਾਰਨਾ ਚਾਹੀਦਾ, ਸੇਵਾ ਕਰਨੀ ਚਾਹੀਦੀ, ਸਿਮਰਨ ਕਰਨਾ ਚਾਹੀਦਾ। ਤੇ ਗੁਰੂ ਸਾਹਿਬ ਬਖਸ਼ਣਹਾਰ ਨੇ, ਉਹੀ ਮਤਲਬ ਕਿ ਜਨਮ ਮਰਨ ਦੇ ਚੱਕਰ ਤੋਂ ਸਾਨੂੰ ਪਾਰ ਕਰ ਸਕਦੇ ਨੇ। ਤੇ ਕੋਈ ਸੰਤ ਮਹਾਤਮਾ ਜਿਵੇਂ ਅੱਜ ਕੱਲ੍ਹ ਚੱਲਿਆ ਹੋਇਆ ਬਾਬੇ ਨੇ, ਉਹ ਕੋਈ ਕਿਸੇ ਦੇ ਵਿੱਚ ਪਾਵਰ ਨਹੀਂ ਕਿ ਗੁਰੂ ਹੈ ਇੱਕ ਪਰਮਾਤਮਾ ਹੈ, ਉਹ ਦੋਹਾਂ ਕੋਲ ਪਾਵਰ ਹੈਗੀ ਹੈ, ਉਹ ਸਾਨੂੰ ਜਨਮ ਮਰਨ ਦੇ ਚੱਕਰ ਚੋਂ ਕੱਢ ਸਕਦੇ ਨੇ। ਹੋਰ ਕਿਸੇ 'ਚ ਪਾਵਰ ਨਹੀਂ, ਕਿਸੇ ਬਾਬੇ, ਸਾਧ, ਸੰਤ ਕਿਸੇ ਕੋਲ ਪਾਵਰ ਨਹੀਂ ਹੈਗੀ, ਉਹ ਗੁਰੂ ਕੋਲ ਪਾਵਰ ਹੈਗੀ ਹੈ। ਸੋ ਗੁਰਦੁਆਰੇ ਜਾਇਆ ਜਾਵੇ, ਸੇਵਾ ਕੀਤੀ ਜਾਵੇ, ਸਰਬੱਤ ਦੇ ਭਲੇ ਦਾ ਸੰਦੇਸ਼ ਹੈ ਵਰਲਡ ਲੈਵਲ 'ਤੇ ਸਾਨੂੰ ਸਿੱਖਾਂ ਨੂੰ ਉਹ ਕਰਨਾ ਚਾਹੀਦਾ। ਮਨੁੱਖਤਾ ਨੂੰ ਪਿਆਰ ਕਰਨਾ ਚਾਹੀਦਾ, ਜੀਵ ਜੰਤੂਆਂ ਨੂੰ, ਵਾਤਾਵਰਨ ਨੂੰ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਹ ਮੇਨ ਜੋ ਸਿਧਾਂਤ ਹੈਗਾ ਆ, ਇਹਦੇ 'ਤੇ ਚੱਲਣਾ ਚਾਹੀਦਾ। ਸੋ ਇਸ ਤਰੀਕੇ ਅਸੀਂ ਜੋ ਇਸ ਮਰਨ ਜੰਮਣ ਦੇ ਦੁੱਖ ਚੋਂ ਨਿਕਲ ਸਕਦੇ ਹਾਂ। ਅਤੇ Guru nanak ਦੇਵ ਜੀ ਅਨੁਸਾਰ ਸਭ ਤੋਂ ਵੱਡਾ ਜੋ ਦੁੱਖ ਹੈ ਸੰਸਾਰ ਦੇ ਉੱਤੇ, ਮੌਤ ਨੂੰ ਦੁੱਖ ਨਹੀਂ ਕਿਹਾ ਹੈਗਾ। ਸਭ ਤੋਂ ਵੱਡਾ ਜੋ ਦੁੱਖ ਹੈ ਸੰਸਾਰ ਦੇ ਵਿੱਚ ਉਹ ਜਨਮ ਹੈ। ਗੁਰੂ ਸਾਹਿਬ ਕਹਿੰਦੇ ਜੰਮਣਾ ਮਰਨਾ ਵੱਡਾ ਵਿਛੋੜਾ। ਸੋ ਸਭ ਤੋਂ ਵੱਡਾ ਦੁੱਖ ਹੈ ਜਿਹੜਾ ਉਹ ਜਨਮ ਹੈ। ਜਨਮ ਤੋਂ ਬਾਅਦ ਮੌਤ ਨੂੰ ਤਾਂ ਮਤਲਬ ਕਿ ਗੁਰੂ ਸਾਹਿਬ ਨੇ ਐਪਰੀਸ਼ੀਏਟ ਕੀਤਾ ਆ, ਕਿਉਂਕਿ Kabir ji ਵੀ ਕਹਿੰਦੇ ਨੇ ਜਿਸ ਮਰਨੇ ਤੇ ਜਗ ਡਰੇ ਮੇਰੇ ਮਨ ਮੇ ਆਨੰਦ ਮਰਨੇ ਤੇ ਪਾਈ ਪੂਰਨ ਪਰਮ ਆਨੰਦ। ਵੀ ਉਹ Gurbani ਦੇ ਅਨੁਸਾਰ ਤਾਂ ਮੌਤ ਤਾਂ ਇੱਕ ਤੁਹਾਨੂੰ ਮਤਲਬ ਕਿ ਪਰਮਾਤਮਾ ਦੇ ਵਿੱਚ ਅਭੇਦ ਕਰਦੀ ਹੈ, ਪਰਮਾਤਮਾ ਦੇ ਦਰਸ਼ਨ ਕਰਦੀ ਹੈ। ਸੋ ਸਾਧ ਸੰਗਤ ਜੀ, ਇਹੀ ਬੇਨਤੀਆਂ ਸੀਗੀਆਂ ਤੇ ਪ੍ਰਵਾਨ ਕਰਿਓ, ਗਲਤੀਆਂ ਲਈ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।